ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ 2010 ਮਾਡਲ, ਚਿੱਟਾ ਕਲਰ, ਫਰੀਦਕੋਟ ਨੰਬਰ ਦੀ ਗੱਡੀ ਲੈ ਕੇ ਆਏ ਵੀਰੇ। PB04 1212 number ਆ। ਸਾਰੀਆਂ ਗੱਡੀਆਂ ਆਪਣੇ ਕੋਲੇ ਓਰੀਜਨਲ ਨੰਬਰ ਦੀਆਂ ਹੁੰਦੀਆਂ। ਕਿਰਪਾ ਜੀ ਵੀਰੇ, ਇੱਧਰ ਦੀ ਆ ਕੇ ਨਿਗਾਹ ਮਰਾ ਦਿਓ। ਬਹੁਤ ਸੋਹਣੀ ਗੱਡੀ ਹੈਗੀ, ਓਕੇ ਗੱਲਬਾਤ ਆ। 2010 ਮਾਡਲ G4 ਗੱਡੀ ਹੈਗੀ। ਟਾਇਰਾਂ ਤੇ ਨਿਗਾਹ ਮਰਾ ਦਿਓ ਵੀਰੇ, 90 ਪੈਸੇ ਟਾਇਰ ਆ, ਅਲਾਏ ਲੱਗੇ ਵੇ ਆ ਗੱਡੀ ਨੂੰ। ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਬਹੁਤ ਸੋਹਣੀ ਗੱਡੀ ਆ। ਤੇ ਇੰਟੀਰੀਅਰ ਤੇ ਨਿਗਾਹ ਮਰਾ ਦਿਓ ਵੀਰੇ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾ ਗੱਡੀ ਦੇ ਵਿੱਚ। ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਹੈਗੇ, ਨਵੇਂ ਸੀਟ ਕਵਰ ਚੜੇ ਹੋਏ ਦਰਸ਼ਕ ਵੀਰੋ, ਤੇ ਨਵੀਂ ਗੱਡੀ ਦੇ ਵਿੱਚ ਮੈਟ ਆ। ਕੈਪਟਨ ਸੀਟਾਂ ਦੇ ਵਿੱਚ ਗੱਡੀ ਆ ਇਹ। ਫੀਚਰ ਗੱਡੀ ਦੇ ਓਕੇ ਗੱਲਬਾਤ ਆ, ਸਭ ਕੁਝ ਚੱਲਦਾ, ਸੋਹਣੀ ਗੱਡੀ ਆ ਵੀਰੇ। ਘੁੰਮ ਫਿਰ ਕੇ ਨਿਗਾਹ ਮਰਾ ਦਿਓ ਵੀਰੇ, ਲੱਗੀ ਵੱਜੀ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ, ਠੀਕ ਹੈ। ਦੋਨੇ ਗੱਡੀ ਦੇ ਬੰਪਰ ਪੇਂਟ ਆ ਗਏ ਤੇ ਬਾਕੀ ਸਾਰੀ ਗੱਡੀ ਓਕੇ ਆ, ਮਾੜੀ ਮੋਟੀ ਹਲਕੀ ਫੁਲਕੀ ਟਚਿੰਗ ਹੈਗੀ। ਇੱਧਰ ਨਿਗਾਹ ਮਰਾਓ ਵੀਰੇ, ਪਿੱਲਰਾਂ ਦੇ ਸਾਰੇ ਨਿਗਾਹ ਮਰਾ ਦਿਓ। ਬਿਲਕੁਲ ਓਕੇ ਸੀਲਡ ਗੱਡੀ ਆ ਵੀਰੇ, ਮਗਰੋਂ ਮੂਹਰੋਂ ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਆ ਭਰਾ, ਠੀਕ ਆ। 2010 ਮਾਡਲ G4, ਚਿੱਟਾ ਰੰਗ, ਨਵੇਂ ਸੀਟ ਕਵਰ ਆ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਆ, ਓਕੇ ਗੱਲਬਾਤ ਆ। ਗੱਡੀ ਦੇ ਵਿੱਚ ਪੈਸੇ ਲੱਗੇ ਵੇ ਆ ਬਾਈ ਗੱਡੀ ਤੇ, ਟਾਇਰ ਨਵੇਂ ਲਵਾਏ ਸੀ ਵੀਰ ਹੋਣਾਂ ਨੇ ਤੇ ਸ਼ੌਂਕ ਨਾਲ ਵਰਕ ਕਰਾਇਆ ਵਾ। ਆ ਦੇਖ ਲਓ ਇਧਰਲੇ ਪਾਸੇ ਵੀਰੇ, ਪੰਜਾਬ ਲਿਖਾਇਆ ਵਾ, ਬੰਦਾ ਸ਼ੌਂਕੀ ਬੰਦਾ ਸ਼ੌਂਕ ਨਾਲ ਲਿਖਾਇਆ ਵਾ ਇਹ, ਠੀਕ ਆ। ਓਕੇ, ਉਧਰਲੇ ਪਾਸੇ ਬਈ ਆਪਾਂ ਇੰਜਣ ਤੇ ਮਰਾਉਣੇ ਨਿਗਾਹ। ਬਹੁਤ ਚੰਗੀ ਹਾਲਤ ਦੀ ਗੱਡੀ ਆ, ਸੋਹਣੀ ਗੱਡੀ ਆ ਜੀ। 2010 ਮਾਡਲ G4, ਚਿੱਟਾ ਰੰਗ, ਫਰੀਦਕੋਟ ਦਾ 12-12 ਨੰਬਰ ਆ। ਓਕੇ ਗੱਲਬਾਤ ਆ। ਗੁਰਪੇਜ ਵੀਰੇ ਮਰਾਇਓ ਨਿਗਾਹ। ਬੈਟਰੀ ਬਿਲਕੁਲ ਨਵੀਂ ਆ, ਪਾਵਰ ਜ਼ੋਨ ਦੀ ਬੈਟਰੀ ਆ ਵੀਰੇ, ਨਵੀਂ ਬੈਟਰੀ ਆ। ਗੋਡੇ ਪਿੱਲਰਾਂ ਦੀ ਗੱਡੀ ਸਾਰੀ ਸੀਲਡ ਆ, ਨੀਟ ਐਂਡ ਕਲੀਨ ਇੰਜਣ ਆ, ਸਾਰਾ ਕੰਮ ਓਕੇ ਹੋਇਆ ਵਾ ਗੱਡੀ ਦਾ ਵੀਰੇ। ਬਹੁਤ ਸੋਹਣੀ ਗੱਲਬਾਤ ਆ ਗੱਡੀ ਦੇ ਵਿੱਚ, 2010 ਮਾਡਲ ਆ। ਤੇ ਜੇ ਗੱਲ ਕਰੀਏ ਆਪਾਂ ਦਰਸ਼ਕ ਵੀਰੋ ਡਿਮਾਂਡ ਦੀ, ਤਾਂ ਡਿਮਾਂਡ ਇਸ ਗੱਡੀ ਦੀ ਹੈਗੀ ਹੈ 2,80,000 ਰੁਪਿਆ। 2,70,000 ਦੀ ਨੈਟ ਛੱਡ ਦੇਣੀ ਹੈ। 2010 ਮਾਡਲ G4, number screen ਤੇ ਛੱਡ ਦਿਆਂਗੇ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ ਤੇ ਦਰਸ਼ਕ ਵੀਰੋ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।